ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਬਾਕੀ ਕੱਲ੍ਹ ਮਿਸਤਰੀ ਆਏ ਨਹੀਂ ਸੀਗੇ ਤੇ ਕੱਲ੍ਹ ਕੰਮ ਰੁਕ ਗਿਆ ਸੀਗਾ ਘਰ ਦਾ, ਤੇ ਅੱਜ ਮਿਸਤਰੀ ਆਉਣਗੇ ਤੇ ਦਿਖਾਵਾਂਗੇ ਕੰਮ ਕਾਰ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਮਿਲਦੇ ਆਂਗੇ ਫਿਰ ਘਰ ਬਣਾਉਣ ਵਾਲੀ ਥਾਂ ਤੇ, ਤੇ ਦਿਖਾਉਣੇ ਆਂਗੇ ਅੱਜ ਦੇ ਕੰਮ ਕਾਰ। ਲਓ ਜੀ, ਪਹੁੰਚ ਗਏ ਹਾਂ ਆਪਾਂ ਤੇ ਮਿਸਤਰੀ ਹਜੇ ਪਹੁੰਚੇ ਨਹੀਂ, ਪਹੁੰਚ ਜਾਣਗੇ ਬਸ ਟਾਈਮ ਹੋਇਆ ਹੀ ਪਿਆ। ਸਾਢੇ ਕੁ ਅੱਠ ਵਜੇ ਨੂੰ ਮਿਸਤਰੀ ਪਹੁੰਚ ਜਾਂਦੇ ਆ ਤੇ ਅੱਜ ਕੰਮ ਸਟਾਰਟ ਕਰ ਦੇਣਾ ਗਾ। ਹੁਣ ਪੰਜ ਛੇ ਦਿਨਾਂ ਦਾ ਕੰਮ ਹੀ ਰਹਿ ਗਿਆ ਬਸ, ਪੰਜ ਛੇ ਦਿਨਾਂ ਤੱਕ ਛੱਤ ਪੈ ਜੂਗੀ। ਚਲੋ ਜਦੋਂ ਆਉਂਦੇ ਆ ਮਿਸਤਰੀ ਦਿਖਾਵਾਂਗੇ ਫਿਰ। ਹਾਂਜੀ, ਮਿਸਤਰੀ ਪਹੁੰਚ ਗਏ ਆ ਤੇ ਅੱਜ ਸਲੈਬਾਂ ਪਰਲੇ ਪਾਸੇ ਪਾਉਣੀਆਂ ਸੀਗੀਆਂ ਜਿਹੜੀਆਂ ਵਿੰਡੋ ਤੇ ਤਿੰਨ, ਇੱਕ ਪੜਛੱਤਾ ਜਿਹੜਾ ਸਟੋਰ 'ਚ ਸੀਗਾ ਉਹ ਪਾਈ ਜਾਂਦੇ ਆ ਤੇ ਜਦੋਂ ਕਰਤਾ ਕੰਪਲੀਟ ਦਿਖਾਵਾਂਗੇ। ਤੇ ਆਪਾਂ ਇੱਧਰ ਢੋਈ ਜਾਂਦੇ ਆਂਗੇ ਸਮਾਨ, ਲੱਕੜਾਂ ਸੀਗੀਆਂ ਘਰੇ ਉਹ ਇੱਥੇ ਲਿਆ ਕੇ ਰੱਖਤੀਆਂ। ਇੱਕ ਰੇਹੜੀ ਹੋਰ ਰਹਿੰਦੀ ਆ ਤੇ ਉਹ ਡੈਡੀ ਲੈਣ ਗਿਆ ਹੋਇਆ। ਹਾਂਜੀ, ਜਿਹੜੀਆਂ ਆਹ ਸਲੈਬਾਂ ਸੀਗੀਆਂ ਇਹਨਾਂ ਤੇ ਮਾਲ ਪਾਤਾ, ਅੱਜ ਮਾਲ ਪਾਤਾ ਇਹਨਾਂ ਤੇ ਬਣਾ ਕੇ ਬੱਜਰੀ ਤੇ ਲੈਂਟਰ ਵੀ ਆਵੇ, ਇੱਕ ਐਸ ਕੰਧ ਤੇ ਲਾਤਾ ਤੇ ਇੱਕ ਪਰਲੀ ਤੇ ਲਾਤਾ, ਸਾਈਡ ਵਾਲੀ ਤੇ ਉਧਰ ਜਿਹੜੀ। ਤੇ ਧੁੱਪ ਧੁੱਪ ਨਿਕਲ ਆਈ ਅੱਜ ਹੁਣ ਵਧੀਆ। ਇਹ ਸੁਬਾਹ ਹੀ ਉਹ ਕਰਤਾ ਸੀਗਾ, ਮਾਲ ਪਾਤਾ ਸੀ ਇਹਨਾਂ ਦੇ ਸੁਬਾਹ ਹੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਚਾਹ ਲੈ ਕੇ। ਤੇ ਇੱਧਰ ਤੂੜੀ ਵਾਲਾ ਕਮਰਾ ਆਪਾਂ ਕਰਤਾ ਖਾਲੀ, ਤੂੜੀ ਚਕਾਤੀ ਸੀ, ਥੋੜ੍ਹੀ ਜਿਹੀ ਰਹਿ ਗਈ ਉਹ। ਉੱਕਾ ਪੁੱਕਾ ਆਪਾਂ ਕੁਆਂਟਲ ਦਾ ਹਿਸਾਬ ਕਰ ਲਿਆ ਸੀਗਾ ਤੇ ਆਹ ਇੰਨੀ ਕੁ ਰਹਿ ਗਈ, ਉਹ ਲੈ ਜਾਣਗੇ। ਟਰਾਲੀ 'ਚ ਇੰਨੀ ਪਈ ਨਹੀਂ, ਛੋਟੀ ਟਰਾਲੀ ਸੀ, ਵੱਡਾ ਭੂੰਗ ਨਹੀਂ ਸੀ। ਮਿੰਨਤਾਂ ਕਰ ਕਰ ਚੁਕਾਈ ਆ, ਕੋਈ ਤੂੜੀ ਨੂੰ ਲੈਂਦਾ ਹੀ ਨਹੀਂ, ਇੰਨੀ ਸਸਤੀ ਹੋਈ ਪਈ ਆ, ਮਿੰਨਤਾਂ ਕਰ ਕਰ ਚੁਕਾਈ ਆ।
ਲਿਆ ਟੰਗ ਬੀਬੀ, ਉਰੇ ਫੜਾ ਇੱਧਰ ਟੰਗ। ਤੂੰ ਵੀ ਜਾਣਾ ਆ? ਟੋਪੀ ਰੱਖਦੀ ਮੰਮੀ। ਚੱਲਦੇ ਆਂ। ਹੈਲੋ ਜੀ, ਅੱਜ ਵਾਲਾ ਕੰਮ ਦਿਖਾਉਣੇ ਆ ਕੀ ਕੀਤਾ। ਆਹ ਕੰਧ ਫਾਈਨਲ ਕਰਤੀ ਹੈ, ਛੱਤ ਤੇ ਕਰਤੀ ਹੈ ਇੱਧਰਲੀ ਕੰਧ। ਇੱਧਰ ਆਵੇ ਖੱਡੇ ਵੀ ਛੱਡ ਤੇ। ਸਲੈਬ ਵੀ ਪਾਤੀ ਆ, ਇੱਕ ਉਹ ਪਰਲੇ ਪਾਸੇ ਆ। ਆਹ ਜਿਹੜਾ ਪੜਛੱਤਾ ਸਟੋਰ 'ਚ ਪਾਇਆ ਸਮਾਨ ਸਮੂਨ ਰੱਖਣ ਨੂੰ, ਤਿੰਨ ਫੁੱਟ ਚੌੜਾ, ਤੇ ਇੱਕ ਸਲੈਬ ਇੱਧਰ ਪਾਈ ਆ। ਬਾਕੀ ਆਹ ਕੰਧ ਹੀ ਲੱਗੀ ਅੱਜ। ਉਦੋਂ ਪਹਿਲਾਂ ਇਹ ਤੇ ਮਾਲ ਪਾਇਆ ਸੀਗਾ ਸਲੈਬਾਂ ਤੇ। ਕੱਲ੍ਹ ਨੂੰ ਇੱਧਰਲੀ ਕੰਧ ਲੱਗੂਗੀ ਆ ਸਾਈਡ ਵਾਲੀ। ਇੱਟਾਂ ਉੱਟਾਂ ਪੰਗਾ ਆਪਣੇ ਕੋਲੇ। ਬੱਜਰੀ ਵੀ ਮੰਗਾ ਲਈ ਸੀ ਆਪਾਂ ਇੱਕ ਟਰਾਲੀ ਅੱਜ। ਆ ਘੱਗਰ ਆ, ਬੱਜਰੀ। ਚਲੋ ਠੀਕ ਹੈ ਜੀ, ਜਾਨਾ ਮੈਂ। ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।